ਤੇ ਜੀ welcome to Mandeep family vlog. ਸ਼ੁਰੂ ਕਰਦੇ ਜੀ ਅੱਜ ਦਾ ਨਿਊ ਵਲੌਗ।
ਇੱਧਰ ਇੱਧਰ ਸੇਮੀਆਂ
ਤੇ ਅਤੁਲ ਅਤੁਲ ਤੇ ਸੰਦੀਪ ਆ ਗਏ ਨੇ ਤੇ ਤੁਸੀਂ
ਅੱਜ ਆਪਾਂ ਬਣਾਉਣ ਲੱਗੇ ਸੇਵੀਆਂ। ਤੇ ਆਪਾਂ ਬਣਾਉਣ ਲੱਗੇ ਗਾਇਸ, ਹੈਲੋ ਗਾਇਸ, ਨਹੀਂ ਉਹਦੇ ਵਾਂਗੂ।
Hello guys,
hello guys. ਨਹੀਂ, ਆਪਾਂ ਜੀ ਅੱਜ ਲੱਗੇ ਸੇਵੀਆਂ ਬਣਾਉਣ।
ਹੈਲੋ ਗਾਇਸ, ਗਾਇਸ ਵੀਰੇ ਜੀ ਅਸੀਂ ਅੱਜ ਲੱਗੇ ਕੀ ਸੇਵੀਆਂ ਬਣਾਉਣ।
ਹੈਲੋ ਗਾਇਸ ਵੀਰੇ, ਅਸੀਂ ਅੱਜ ਲੱਗੇ ਜੀ ਸੇਵੀਆਂ ਬਣਾਉਣ।
ਗਾਇਸ ਵੀਰੇ, ਉਹ ਵੇਖੋ ਮੇਰਾ ਛੋਟਾ ਵੀਰ ਆ ਜੀ, ਉਹ ਦੰਦਾਂ ਨੂੰ ਕਰੇਰਨ ਦਿਆ ਆ, ਉਹ ਮਤਲਬ ਕਿ ਬੁਰਸ਼ ਕਰਨ ਡਿਆ ਹੈ, ਲੱਗਾ ਹੋਇਆ। ਉਹ ਵੇਖੋ ਗੌਰ ਨਾਲ ਕਿੱਥੇ ਆ ਵੇ, ਉਹ ਵੇਖੋ ਗਾਇਸ ਵੀਰੇ, ਆ ਵੇਖੋ ਭੁੰਨਣ ਡੇ ਆ ਜੀ ਸੇਮੀਆਂ। ਇਹ ਜੀ ਹ- ਹੱਥ ਦੀਆਂ ਵੱਟੀਆਂ ਨੇ, ਆਟੇ ਦੀਆਂ ਨੇ, ਤੇ ਜੀ ਇਹ ਨਾਨੀ ਨੇ ਬਣਾਈਆਂ।
ਇੰਜ ਲੱਗਣਾ ਭੁਜੀ ਆਇਆ ਹੋਏ।
ਹੂੰ, ਫਿਰ ਉਹ ਬੇਲਪੂਰੀ ਨਾ ਬਣਾ ਲਈਏ ਹੈ। ਇਹ ਏਦਾਂ ਰੰਗ ਵਿਖਾਲਦੀਆਂ ਜੀ, ਵਿੱਚ ਪੀਲਾ ਰੰਗ ਆ ਤੇ ਇੱਕ ਸੰਤਰੀ ਆ, ਬਾਕੀ ਜੀ ਆਟੇ ਦੀਆਂ ਹੀ ਆ।
ਹੈਲੋ ਗਾਇਸ ਵੀਰੇ।
ਨਾ ਤੇ ਤੇ ਪਾ ਲਵੇ ਲੋ।
ਮੰਮੀ ਕਹਿੰਦੇ ਨਾ ਪੁੱਤ ਨਹੀਂ, ਉਹ ਕੁੜੀ ਰੈਸਿਪੀ ਕਰਦੀ ਹਾਂ। ਕੀ ਕਰਨ ਲੱਗੀ?
ਪਤਾ ਨਹੀਂ ਆਇਆ ਕੁਛ ਬਣਾ ਮੰਮੀ, ਉਹ ਖਾ ਕੇ ਵੇਖਣ ਲੱਗੀ ਹੈ ਨਾ ਮੰਮੀ।
ਭੈਣ ਜੀ ਗਰਮ ਬਹੁਤ ਹੁੰਦਾ ਭੈਣ ਜੀ, ਤੁਸੀਂ ਥੋੜਾ ਥੋੜਾ ਖਾਓ ਜੀ। ਜੀ ਜਿਹੜਾ ਮੈਂ ਘਿਓ ਬਣਾਇਆ ਸੀ ਉਹਦੇ ਵਿੱਚੋਂ ਜੀ ਬਚਦੀ ਹੁੰਦੀ ਆ ਛਿੱਡੀ, ਜਿਹਨੂੰ ਅਸੀਂ ਕਹਿੰਦੇ ਆ ਪੰਜਾਬੀ, ਤੇ ਉਹਦਾ ਜੀ ਮ- ਨਾਨੀ ਨੇ ਸਿਖਾਇਆ ਸੀ ਥੋੜਾ ਜਿਹਾ ਆਟਾ ਪਾ ਕੇ ਉਹਦੀ ਬਣਾ ਬਣਾ ਲੈਣੀ ਆ ਪੰਜੀਰੀ। ਤੇ ਇਹ ਜੀ ਮੈਂ ਪੰਜੀਰੀ ਬਣਾਈ ਸੀ ਤੇ ਬੜੀ ਸਵਾਦ
ਕਿੱਡੀ ਉਹ
ਆ, ਬੜੀ ਸਵਾਦ ਬਣੀ ਆ, ਚਾਹ ਨਾਲ ਖਾਓ ਹੁਣ ਦੀ, ਪਰ ਗਰਮ ਆ। ਸੰਦੀਪ ਆਹ ਕੀ ਆ? ਉਹ ਦਹੀਂ ਵਿੱਚ ਆ।
ਹੂੰ।
ਆਏ ਹਾਏ, ਮੈਂ ਤਾਂ ਵੇਸਣ ਪਾ ਕੇ ਲਾਉਂਗੀ। ਛੇਤੀ ਕਰ ਨੀ, ਛੇਤੀ ਕਰ, ਮੂੰਹ ਧੋਤਾ ਹੀ।
ਸ਼ਾਨੀ ਮੁੱਠੀ ਵਿੱਚ ਰੱਖਦਾ ਕਿ ਚਾਹੀਦੀ ਹੈ ਡੱਬੇ ਚ?
ਲੂਣ ਵਾਲੀ ਅਜੇ ਤਾਂ ਹੈਗਾ ਆ।
ਆਹੋ। ਅਜੇ ਨੀ ਨਾ ਚਾਹੀਦੀ, ਫਿਰ ਮੈਂ ਰੱਖ ਦੇ ਹੈਗੀ ਵਿੱਚ।
ਹੁਣ ਚੰਗੀ ਤਰ੍ਹਾਂ ਭੁੰਨੀ। ਅੱਛਾ, ਭੁੰਨ ਕੇ ਤੇ ਫੇਰ ਪਾਈ।
ਆਹ ਲੈ ਫੜ, ਇੱਥੇ ਹੀ ਉਹ ਪਈ ਦੀ ਤੇ ਫਿਰ ਕੱਢ ਲਈ ਜਦੋਂ ਚਾਹੀਦੀ ਹੋਏਗੀ।
ਪਾਣੀ ਗਰਮ ਧਰਿਆ। ਹੂੰ, ਤੇ ਵੀ ਵਧੀਆ ਜਿਹਾ ਕਰਕੇ ਬਣਾ ਦੇ, ਠੀਕ ਆ।
ਆ ਥੋੜੀਆਂ ਜਿਹੀਆਂ ਥੋੜੀਆਂ ਜਿਹੀਆਂ ਕੁੜੀਆਂ ਜੋਗੀਆਂ ਰੱਖੀਆਂ ਨੇ, ਬਾਕੀ ਤੇ ਮੈਂ ਬਣਾ ਲੈਣ ਲੱਗੀ।
ਹੂੰ।
ਮੈਂ ਖਰਾਬ ਹੀ ਨਾ ਹੋ ਜਾਣਾ, ਕਦੋਂ ਦੀਆਂ ਬਣਾਈਆਂ।
ਹੂੰ, ਕਿਉਂਕਿ
ਤੂੰ ਤੇ ਚਾਹ ਜੋਗੇ ਰੱਖੀਆਂ।
ਆਹੋ ਚਾ ਮੈਂ ਤਾਂ ਮਾਸਾ ਕੇ ਲਿਆ ਆ, ਚਾਹ ਜੋਗਾ ਹੀ ਰੱਖਾਂ, ਚਾਹ ਨਾਲ ਸਵਾਦ ਲੱਗਦਾ ਨਾ। ਆ ਜੁੜੀ
ਸਵਨੀ ਵੇਖੀ ਆਪ ਸੇਵੀਆਂ ਸਵਨੀ।
ਮੈਨੂੰ ਬੜੀ ਜਾਚ ਆ, ਇਹਨੂੰ ਫੇਰ ਘੁਮਾਈ ਚੱਲ।
ਮੈਂ ਕਿਹਾ ਸਾੜਨਾ ਅਹ, ਸੜੇ ਬਰੀਕ ਜ਼ਿਆਦਾ ਨਾ, ਫਿਰ ਕੌੜੀਆਂ ਲੱਗਦੀਆਂ।
ਹੂੰ।
ਜਾ ਤੁਲ ਤੇਰੀ ਉਸ ਪਜ- ਪਜਾਮਾ ਤੋਂ ਪਈ ਕੀ ਉਹਦਾ ਨਾਂ ਕੋਟੀ ਜੀ ਪਾ ਲਾ, ਉਥੋਂ ਕੱਪੜੇ ਚੁੱਕ ਦੇ। ਇੱਧਰ ਜੀ ਮੰਮੀ ਨੇ ਵਿਛਾਉਣ ਲਈ ਕਿਹਾ ਸੀ ਚਾਦਰ ਤੇ ਮੈਂ ਚਾਦਰ ਵਿਛਾਤੀ ਹੈ ਤੇ ਕੋਟਨ ਦੀ ਬੜੀ ਇਕੱਠੀ ਹੋਈ। ਲਾਈਟ ਜਗਾਨੀ।
ਨਮਸਤੇ ਜੀ ਦੋਸਤੋ ਸਾਰਿਆਂ ਨੂੰ ਆਵੇ ਸਾਡੇ।
ਆ ਵੇਖੋ ਜੀ ਆਪਣਾ ਵਲੌਗ ਬਣਾਉਣ ਡਿਆ।
ਹਾਂ, ਨਮਸਤੇ ਜੀ ਦੋਸਤੋ ਸਾਰਿਆਂ ਨੇ। ਵਲੋਗ ਵੀ ਚੱਤ ਲਿਆ ਇਹੋ ਜਿਹਾ ਦਿਖਾ ਦਿਆ ਜੀ।
ਆਈਫੋਨ ਬਣਾਇਆ ਜੀ। ਤੇ ਇੱਧਰ ਜੀ ਮੈਂ ਪ੍ਰੈਸ ਲਾਈ ਆ ਤੇ ਮੈਂ ਕਿਹਾ ਉੱਤੇ ਇਦਾਂ ਵਿਛੀ ਤੇ ਹੀ ਨਾ ਪ੍ਰੈਸ ਮਾਰ ਕੇ ਧਰ ਦਿੰਨੇ ਆ ਵੀ ਮਤਲਬ ਅਹ, ਤੈਅ ਵੱਜ ਜੂਗੀ ਨਾ, ਕੀ ਕਹਿੰਦੇ ਆ, ਇਕੱਠੀ ਮੁੱਠੀ ਹੋਈ ਤੁਹਾਡੀ ਸਿੱਧੀ ਸਿੱਧੀ ਹੋ ਜੂਗੀ।
ਗਾਇਸ, ਇੱਧਰ ਸਵਾਨੀ ਹੈ। ਗਾਇਸ, ਇੱਧਰ ਸਵਾਨੀ ਹੈ।
ਕੋਟਨ ਦੀ ਆ ਨਾ, ਇਸ ਕਰਕੇ ਇਦਾਂ ਦੀ ਲੱਗਦੀ ਪਈ ਆ ਮੁਰਝਾਈ ਜੀ ਵਿਚਾਰੀ।
ਦੇਖ ਸਕਦੇ ਤੁਸੀਂ, ਇੱਧਰ ਵਲੋਗ ਵੱਖਰਾ ਬਣਾਈ ਜਾ ਰਿਹਾ ਜੀ।
ਹੁਣ ਇੱਧਰ ਆ ਜੀ ਮੈਂ ਲਾਈ ਆ, ਕੀ ਇਹਦਾ ਨਾਂ ਆ, ਪ੍ਰੈਸ ਲਾਈ ਆ ਤੇ ਪ੍ਰੈਸ ਲਾ ਕੇ ਇਹਨੂੰ ਇੱਧਰ ਸਫਾਈ ਕਰੀ ਜਾਣੇ ਆ।
ਪ੍ਰੈਸ ਲਾਈ ਹੈ ਜੀ ਇੱਧਰ।
ਤੇ ਆਹ ਆਪਣਾ ਵਲੋਗ ਬਣਾਉਂਦਾ ਪਿਆ ਜੇ ਨਕਲੀ ਫੋਨ 'ਚ।
ਆ ਇੱਕ
ਇਹ ਲਿਆ।
ਨਹੀਂ, ਪਿੱਛੋਂ ਅਸਲੀ ਲੱਗਦਾ ਹੀ ਨਹੀਂ ਆਂਦਾ, ਇਹ ਗੱਲ ਹੈਗੀ ਨਾ।
ਹਾਂ, ਇਹ ਮੈਂ ਬਣਾਇਆ ਨਾ।
ਹੂੰ, ਤੂੰ ਬਣਾਇਆ ਆ ਮਾਂ ਬਣਾਉ ਚ ਲਾਏ ਵੇ।
ਤੂੰ ਤਾਂ ਇੰਨਾ ਲਾ ਕੇ ਕਿਉਂ ਬਣਾਇਆ ਫਿਰ ਫਰੀ ਹੈਂ?
ਇਹ ਫੋਨ ਹੈ ਕੀ ਇਹਦਾ ਪੂਰਾ
ਸਿੱਧਾ ਵਿਖਾ ਨਾ, ਸਿੱਧਾ ਉਹ ਜਰਾ ਕੀ ਉਹਦਾ ਨਾਂ, ਉਹ ਪਿੱਛੋਂ ਅੱਗੋਂ।
ਆ ਸੱਚ ਆਈਫੋਨ ਉਹ ਤੇ ਫਰਾਇਆ ਦਸਕਾਇਆ ਨਹੀਂ। ਐਪਲ, ਰੁਕ ਜਾ, ਐਪਲ ਵੀ ਦਿਖਾਉਣਾ ਤੁਹਾਨੂੰ। ਇੱਧਰ ਦੇਖ, ਲੱਭਾ ਨਹੀਂ।
ਹੂੰ, ਅੱਗੋਂ ਵਿਖਾ ਲੈਣਾ ਜਿਹੜਾ ਸਿੱਧਾ ਖਲੋਤਾ ਹੈ ਜਿਹੜਾ ਕਾਕਾ। ਇਹ ਡਰਾਇੰਗ ਮੈਂ ਕੀਤੀ, ਇਹ ਡਰਾਇੰਗ ਮੈਂ ਕੀਤੀ ਆ, ਮੈਂ ਕੀਤੀ ਆ ਨਾ ਤਲ
ਹੂੰ।
ਮੈਂ ਦੱਸਣਾ ਹੀ ਵਿੱਚ ਇਹਨੇ ਪਹਿਲਾਂ ਹੀ ਕੱਟ ਛੜੀ ਦੀ ਸੀ। ਚੱਲ ਉਹਨੂੰ ਮੈਂ ਪ੍ਰੈਸ ਕਰ ਲਾਂ, ਮੇਰੀ ਪ੍ਰੈਸ ਗਰਮ ਹੋ ਗਈ, ਉਹਨੇ ਉੱਤੇ ਉੱਤੇ ਮਾਰ ਲੈਣੀ ਆ। ਜੀ ਹੁਣ ਮੈਂ ਲੱਗੀ ਪ੍ਰੈਸ ਮੇਰੀ ਗਰਮ ਹੋ ਗਈ।
ਲੈ ਮੈਂ ਵਲੋਗ ਬਣਾਉਣਾ। ਇਹ ਸਵਾਨੀ ਡਈ ਹੈ ਜੀ ਕੱਪੜੇ ਪ੍ਰੈਸ ਕਰਨ।
ਆਹ ਵੇਖੋ ਜੀ, ਤੁਸੀਂ ਵੀ ਜੇ ਚਾਦਰ ਦੂਜੀ ਤਰ੍ਹਾਂ ਨਹੀਂ ਪ੍ਰੈਸ ਹੁੰਦੀ ਵਿਛਾ ਕੇ ਫੇਰ ਵਿਛਾ।
ਕੈਮਰਾ ਸਾਫ਼ ਕੀਤਾ ਸੀ
ਹੂੰ,
ਮੈਨੂੰ ਲੱਗਦਾ। ਏਦਾਂ ਹੀ ਪਰ ਇਹ ਕਿਉਂ ਡਈ ਏਦਾਂ ਕਰਨ?
ਉਹ ਇਕੱਠੀ ਮੁੱਠੀ ਹੈ ਨਾ, ਮੈਂ ਤਾਂ ਏਦਾਂ ਇਕੱਲੀ ਨਹੀਂ ਨਾ ਹੁੰਦੀ ਹੈਗੀ, ਇਕੱਲੇ ਜਾਣੇ ਤੋਂ। ਆਹ ਵੇਖੋ ਜੀ, ਵਿੱਚੋਂ ਮੋਹਰਾ ਕੱਢ ਦਿੱਤਾ ਦਾ ਅਤੁਲ ਨੇ।
ਮੈਂ ਤੂੰ ਨੇ ਕੀਤਾ ਕਿੱਡਾ ਮੈਂ ਚੂਹਾ ਬਣਿਆ ਇਕੱਠਾ ਹੀ।
ਇਹ ਤੂੰ ਕੀਤਾ ਹੈ, ਚੂਹੇ ਨੇ ਤਾਂ ਨਹੀਂ ਕੀਤਾ ਹੈਗਾ। ਇਹਨੇ ਪੇਚਕਸ ਖਬਾਇਆ ਸੀ ਨਵੀਂ ਚਾਦਰ ਤੇ। ਵੇਖ ਕਿੰਨੀ ਸੋਹਣੀ ਪ੍ਰੈਸ ਹੋ ਗਈ ਨਾ ਇੱਕ ਸਾਈਡ ਤੋਂ। ਜੀ ਮੈਂ ਸੁਬਹ ਦਾ ਨਾਸ਼ਤਾ।
ਸੁਬਹ ਦਾ ਨਾਸ਼ਤਾ ਜੀ, ਅੱਜ ਬਣਾਤੀਆਂ ਸਵੇਰੇ ਸਵੇਰੇ ਹੀ ਸੇਵੀਆਂ ਜੀ।
ਆਹ ਵੇਖੋ ਜੀ, ਮੰਮੀ ਨੇ ਬਣਾ ਦਿੱਤੀਆਂ ਨੇ ਸੇਵੀਆਂ। ਇਹ ਬਣਾਈਆਂ ਆਟੇ ਵਾਲੀਆਂ ਸੇਵੀਆਂ।
ਉਹ ਖਾਧੀਆਂ
ਆ ਮੇਰੀਆਂ ਆ ਜੀ।
ਕਿਹੜੀਆਂ ਸਾਡੀਆਂ?
ਮਾਇਆ ਬੜਾ ਲਿਸ਼ਕਾਂ ਦੀਆਂ ਹੈ, ਜਿਵੇਂ ਮੋਤੀ ਹੁੰਦੇ ਆ।
ਮੰਮੀ ਖੰਡ ਉੱਤੇ ਪਾ ਦੇਤੀ ਆ।
ਰੰਗ ਬਣਾਈ। ਹਾਂ, ਮੈਂ ਮਿੱਠਾ ਘੱਟ ਪਾਇਆ ਨਾ, ਇਸ ਕਰਕੇ ਫਿਰ ਮੈਂ ਤੁਹਾਡੀ ਵੱਖਰਾ ਹੋਰ ਪਾਤਾ।
ਹੂੰ, ਇਹ ਕੰਮ ਖਰਾਬ ਕੀਤਾ ਕੁੜੀ ਨੇ,
ਨਹੀਂ, ਇਹ ਤੇ ਲੋਕੀ ਉੱਤੇ ਹੀ ਪਾ ਕੇ ਖਾਂਦੇ, ਤੁਸੀਂ ਵਿੱਚ ਘੋਲ ਘੋਲ ਖਾਂਦੇ ਜੇ।
ਪਰ ਕੁਲੀ ਦੀਆਂ ਸਵਾਦ ਲੱਗਦੀਆਂ। ਭਰਾ ਜਿਹੜੀ ਮੈਂ ਖਾ ਕੇ ਦੱਸਣਾ, ਗਰਮੀ ਬੜੀ, ਮੂੰਹ ਸਰਾਉਣਾ ਆ। ਰੁਕ ਜਾ ਮਾੜੀ ਜੀ।
ਬੜੀਆਂ ਸਵਾਦ ਬਣੀਆਂ ਜੇ, ਤੇ ਖਾ ਲਓ ਛੇਤੀ ਛੇਤੀ, ਮੁੱਕ ਨਾ ਜਾਣ।
ਤੁਸੀਂ ਵੀ ਆ ਜਾਓ, ਉਹ ਕਿੱਦਾਂ ਕਹਿੰਦਾ ਈ।
ਤੁਸੀਂ ਵੀ ਆ ਜਾਓ, ਆ ਜਾਓ, ਤੁਸੀਂ ਵੀ ਖਾ ਲਓ।
ਤੁਸੀਂ ਵੀ ਆ ਜਾਓ ਤੇ ਖਾ ਲਓ, ਤੁਸੀਂ ਵੀ ਆ ਜਾਓ।
ਇਧਰ ਜੀ ਸੰਦੀਪ ਨੂੰ ਡਾਇਆ ਕੱਪੜੇ ਧੋਣ। ਅੱਜ ਸਾਰੇ ਕੱਪੜੇ ਕੁੜੀ ਨੇ ਧੋ ਦਿੱਤੇ ਆ, ਕੁੜੀ ਦੇ ਹੀ ਸਾਰੇ ਕੱਪੜੇ।
ਮੈਂ ਵੀ ਤੇ ਆ ਦੱਸ
ਇਧਰ ਜੀ ਅਸੀਂ ਰੋਟੀ ਖਾਣ ਡੇ ਤੇ ਮੈਂ ਪਲੇਟ ਵਿੱਚ ਇਸ ਕਰਕੇ ਦਾਲ ਪਾ ਦਿੱਤੀ, ਕੋਲੀ ਨਾ ਲਿਬੜੇ।
ਆਪ ਨਹੀਂ ਵੇਖੀ।
ਕੋਲੀ ਨਹੀਂ ਜੀ ਲਬੇੜੀ ਹੈਗੀ ਮੈਂ, ਤੇ ਇਸ ਕਰਕੇ ਮੈਂ ਇਹਦੇ 'ਚ ਹੀ ਦਾਲ ਪਾ ਦਿੱਤੀ। ਹੁਣ ਮੇਰੇ ਫੁਲ ਫੁਲਕੇ ਮੇਰੇ ਲਿਬੜ ਜਾਣੇ ਆ।
ਬਹੁਤ ਸਰਫਾ ਕੀਤਾ ਭਾਂਡੇ ਦਾ।
ਸਰਫਾ ਕਰਨਾ ਹੀ ਪੈਂਦਾ ਭੈਣ ਜੀ ਜਦੋਂ ਭਾਂਡੇ ਮਾਂਜਣੇ ਪਏ। ਸਵੇਰ ਦੇ ਮੰਮੀ ਨੇ ਦੋ ਵਾਰੀ ਭਾਂਡੇ ਮਾਂਜ ਦਿੱਤੇ ਆ ਜੀ।
ਭੈਣ ਜੀ, ਉਹ ਕਰ ਦੇਣਾ ਰਸੋਈ ਦੀ ਸਫਾਈ ਭੈਣ ਜੀ।
ਕੋਈ ਨੀ ਭੈਣ ਜੀ, ਕਰਦੇ ਰਹੇ ਤਾਈ ਤਾਂ ਭਾਂਡੇ ਬਚਾਉਂਦੇ ਵੀ ਮਾਂਜਣੇ ਨਾ ਪੈਣ।
ਭੈਣ ਜੀ, ਭੈਣ ਜੀ ਨੂੰ ਕੋਈ ਸਾਫ ਕਰ ਦਿਓ।
ਪਾ ਦੀ ਦੋ ਕੇ ਰਗੜੇ ਲਵਾ ਦੀ। ਸਾਰਿਆਂ ਨੇ ਰੋਟੀ ਖਾ ਲਈ ਹੈ ਜੀ, ਮੈਂ ਵੀ ਖਾਣ ਲੱਗੀ ਹਾਂ ਕਿਉਂਕਿ ਮੈਂ ਗਲੀ ਸਾਫ਼ ਕਰਨ ਲੱਗ ਪਈ ਹਾਂ। ਉੱਥੇ ਘਾਹ ਜਿੰਨਾ ਵੀ ਉਹ ਕੱਟਿਆ ਸਾਰਾ ਹੀ।
ਉਹ ਮੈਂ ਆ ਕਿੱਥੇ ਪਾਵਾਂ ਤੇਰੀ ਫਰਾਕ ਕੋ?
ਇੱਧਰ ਕਿਤੇ ਪਾ ਦੇ।
ਇੱਧਰ ਕਿੱਥੇ ਪਾ ਦਾਂ?
ਇੱਧਰ ਜੀ ਸੰਦੀਪ ਦੀਦੀ ਲੱਗੇ ਆ ਜੀ ਆਪਣੇ ਕੱਪੜੇ ਪ੍ਰੈਸ ਕਰਨ। ਗਰਮੀ ਲੱਗਣ ਦੀ ਵੀ, ਪੱਖਾ ਛੱਡ ਦੋ।
ਗਰਮੀ ਲੱਗ ਕੇ ਲੱਗਣ ਦੀ, ਜਾ ਛੱਡ ਦੇ, ਉਧਰੋਂ ਦੀ ਛੱਡਣਾ ਹੈ।
ਰਹਿਣ ਦੇ ਯਾਰ, ਮੰਮੀ ਨੂੰ ਗੁੱਸੇ ਹੋਣਾ। ਮੰਮੀ ਨੇ ਕਹਿਣਾ ਜਿੰਨਾ ਚਿਰ ਠੰਡ ਨਹੀਂ ਹੁੰਦੀ ਓਨਾ ਚਿਰ ਤੁਹਾਨੂੰ ਪੱਖਾ ਨਹੀਂ ਛੱਡਣ ਦੇਣਾ, ਜਿੰਨਾ ਚਿਰ ਗਰਮੀ ਨਹੀਂ ਆਉਂਦੀ।
ਠੰਡ ਨਹੀਂ ਆਉਂਦੀ।
ਆਹ ਸੂਟ ਜੀ ਕੁੜੀ ਆਪਣਾ ਪ੍ਰੈਸ ਕਰਨ ਦੀ ਆਪਣੀ ਡਿਊਟੀ ਤੇ ਚੱਲੀ ਹੈ ਜੀ, ਹੁਣ ਨਹੀਂ ਦੇਖਿਆ ਕਰਨਾ ਇਹਨੇ ਵਿੱਚ। ਪਿੱਛੋਂ ਉਹਦੀ ਗੁੱਤ ਵੇਖੋ।
ਮੈਂ ਉਹ ਗ- ਭੋਨੀ ਯਾਰ ਨੂੰ ਚੱਕ ਦਿੱਤੀ, ਧੋਣਾ ਆ ਤਾਂ ਮੈਂ ਚੱਕ ਤੇ ਵਾਲ।
ਆ ਕੀ ਕੀਤਾ ਈ? ਸਿਰ ਨਹੀਂ ਧੋਣਾ ਤੂੰ? ਤੇ ਫੇਰ ਅੱਛਾ, ਪ੍ਰੈਸ ਦੀ ਲੀਟ ਛੋਟੀ ਸੰਦੀਪ, ਧਿਆਨ ਨਾਲ ਭੈਣ ਜੀ, ਉਧਰੋਂ ਲੀਟ ਨਿਕਲ ਆਉਣੀ ਆ।
ਆ ਮੇਰਾ ਸੂਟ ਫੇਵਰਟ ਆ।
ਹੂੰ ਹੂੰ ਕਿਹੜਾ?
ਹੂੰ
ਆਹ ਵਾਲਾ ਆ ਫੇਵਰੇਟ ਹੈ ਤੇਰਾ ਸੂਟ?
ਹੂੰ
ਓ ਮਾਈ ਗਾਡ। ਇਹਨਾਂ ਤੇ ਇਹ ਵੀ ਰੰਗ ਵੀ ਨਹੀਂ ਫੇਡ ਹੋਣਾ ਤੇ ਕਲਰ ਵੀ ਨਹੀਂ। ਕਢਾਈ ਕਢੂਈਆਂ ਵਾਲੇ ਪਿਆਰੇ ਲੱਗਦੇ ਹਨਾ। ਕਢਾਈਆਂ ਵਾਲੇ ਕਢਾਈ ਦਰਜਾ ਚੰਗਾ ਲੱਗਦਾ ਉਦੋਂ ਉਦੋਂ ਨਵਾਂ ਨਵਾਂ ਹੀ, ਜਦੋਂ ਕਢਾਈ ਦਰਜੇ ਨਾ ਉਦੋਂ ਖਰਾਬ ਜਿਹਾ ਹੋ ਜਾਂਦਾ ਹਨਾ।
ਬੜਾ ਘੈਂਟ ਆ ਨਾ, ਪ੍ਰਿੰਟ ਬਹੁਤ ਸੋਹਣਾ ਦਾ।
ਹਾਂ, ਇਹ ਨਹੀਂ ਖੁੱਲਾ, ਠੀਕ ਹੈ ਫਿਟਿੰਗ ਪੂਰੀ ਹੈ।
ਹੂੰ ਨਹੀਂ, ਇਹਦੀ ਫਿਟਿੰਗ ਨਹੀਂ, ਇਹ ਵੀ ਮੈਂ ਖੁੱਲਾ ਖੁੱਲਾ ਰਖਵਾਇਆ ਤਾਂ ਬਾਹਾਂ ਏਡੀਆਂ ਨਹੀਂ ਖੁੱਲੀਆਂ। ਬੜਾ ਘੈਂਟ ਲੱਗਦਾ ਪਾਇਆ ਦਾ।
ਅੱਛਾ ਅੱਛਾ, ਉਹ ਮਡੇਲਾ ਕੱਟ ਬਾਂਝ ਨੂੰ ਕਹਿੰਦੇ ਨਾਲ ਫਲਿਆ ਜੋ ਤੇ ਆਈ ਚੁੰਨੀ ਕੋਟਨ ਦੀ ਆ।
ਕੋਟਨ ਦੀ ਹੈ ਚੁੰਨੀ ਵੀ।
ਲੈ ਹਾਂ ਕੁੜੀਏ, ਸੂਟ ਤੇ ਜ਼ਰਾ ਵਧੀਆ।
ਮੇਰਾ ਗਰਮੀਆਂ ਦਾ ਸੂਟ।
ਇਹ ਸਿਬੀ ਭੈਣ ਨੇ ਬਣਾ ਕੇ ਦਿੱਤਾ ਹਨਾ?
ਹੂੰ ਇਹ ਟਿੰਮੂ ਨੇ ਬਣਾ ਕੇ ਦਿੱਤੀ ਸੀ ਸੂਟ। ਇੱਕ ਹੈ, ਇੱਕ ਫਰੋਜੀ ਤੇ ਇੱਕ ਉਹ ਜਿਹੜਾ ਮੈਂ ਉਦਣ ਪਾਇਆ ਸੀ ਬਾਬੇ ਦੇ ਜਾਣ ਲੱਗਿਆ, ਉਹ ਵੀ।
ਠੀਕ। ਹੂੰ ਅੱਛਾ, ਚਲੋ ਕਰ ਲਓ ਪ੍ਰੈਸ ਭੈਣ ਜੀ। ਬੱਤੀ ਆਉਣ, ਬੱਤੀ ਤੇ ਆਉਣ ਦੀ ਤਾਂ ਹੀ ਤਾਂ ਪ੍ਰੈਸ ਛੱਡੀ।
ਇਹਦੇ ਤੈਨੂੰ ਪਤਾ ਆ ਵੇ।
ਟਾਈਮ ਕਿੰਨਾ ਹੋਇਆ ਹੈ? ਹੂੰ।
ਪੋਕੀਟਾਂ।
ਇਹ ਨਿਸ਼ੀ ਨੇ ਲਾ ਕੇ ਦਿੱਤੀਆਂ ਹੋਣੀਆਂ ਹਨਾ। ਇਦਾਂ ਦਾ ਪਲਾਜੋ ਬਣਾਉਣਾ ਸਿੱਖਣਾ ਹੁਣ ਮੈਂ ਵੀ। ਆਪਣਾ ਬਣਾਉਂਗੀ, ਗਰਮੀਆਂ 'ਚ ਬਣਾਉਂਗੀ ਨਾ। ਆਪਣੇ ਰਾਤ ਨੂੰ ਪਾਉਣ ਵਾਸਤੇ ਸੂਟ ਬਣਾਵਾਂਗੀ ਨਾ ਕੋਟਨ ਦੇ, ਇਦਾਂ ਦੇ ਲੈ ਕੇ ਜਾਮੇ ਬਣਾਉਂਗੀ ਖੁੱਲੇ ਡੁੱਲੇ, ਹੈਨਾ।
ਮੇ- ਮੈਨੂੰ ਇਹ ਪਤਾ ਮੈਂ ਕਿੰਨਾ ਕਸਾਇਆ ਸੂਟ, ਮੈਨੂੰ ਬੜਾ ਪਸੰਦ ਆ ਮੇਰਾ।
ਹੁਣ ਸੁਸਤੀ ਪੈ ਜਾਂਦੀ ਹੈ ਬਾਹਰ, ਅਤੁਲ ਵੀ ਸੌਂ ਗਿਆ ਤੇ ਮੰਮੀ ਵੀ ਸੌਂ ਗਈ ਆ। ਏ ਸੁਸਤੀ ਬੜੀ ਪੈ ਜਾਂਦੀ ਹੁਣ।
ਹੁਣ ਮੇਰੇ ਜਾਣ ਦਾ ਮੌਕਾ ਹੈ, ਵੇਖਿਆ ਸਾਰੇ ਕੇਸ ਵੱਟ ਗਏ ਹੁਣ।
ਤੂੰ ਕਿੱਥੇ ਚੱਲਨੀ? ਸਿਰ ਧੋ ਲਿਆ ਸੀ ਮੈਂ ਰਾਤੀ, ਹੁਣ ਤੇਲ ਲਵਾਉਣੀ ਮੰਮੀ ਕੋਲ।
ਪੈਰਾਂ 'ਚ ਪਾ ਕੇ ਜੁੱਤੀ ਸੁੱਚੀ ਕਿੱਥੇ ਜੁੱਤੀ ਕਿਹੜੀ ਪਾਉਂਗੀ?
ਲੱਕੀ।
ਹਾਂ।
ਬੂਟ ਪਾ ਕੇ ਜਾਈ ਹਾਂ, ਬੂਟ ਸੋਹਣੇ ਲੱਗਣੇ ਆ।
ਹਾਂ।
ਬੂਟ ਸੋਹਣੇ ਲੱਗਣੇ, ਬੂਟ ਪਾ ਜੀ।
ਨਹੀਂ ਨਹੀਂ।
ਆ ਵੇਖੋ ਜੀ, ਮੈਂ ਪ੍ਰੈਸ ਪ੍ਰੂਸ ਕਰਕੇ ਚਾਦਰ ਵਿਛਾਈ ਆ ਤੇ ਇਹਨਾਂ ਨੇ ਫੇਰ ਇਕੱਠੀ ਮੁੱਠੀ ਕਰਤੀ ਆ। ਪ੍ਰੈਸ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੋਇਆ, ਇਦਾਂ ਹੀ ਪ੍ਰੈਸ ਹੋ ਜਾਣੀ ਫਿਰ। ਤੇ ਮੈਂ ਇੰਨਾ ਮਿੰਟ ਲਾਇਆ ਤ- ਤੈਅ ਕਰਨ 'ਚ। ਕੀ ਕਰੀਏ, ਸੇਮੀਆਂ ਵੀ ਖਾ ਲਈਆਂ, ਰੋਟੀ ਵੀ ਬਣਾ ਖਾ ਲਈ ਆ, ਹੁਣ ਕੀ ਕਰੀਏ? ਮੈਂ ਕਿਹਾ ਸੀ ਚੱਲ ਤੂੰ ਕਿਹੜਾ ਜਾਣਾ ਤੇ ਖੇਡਣੇ ਆ, ਤੂੰ ਹਮ, ਖੇਡੀ ਨਹੀਂ ਹੈਗੀ ਤੇ ਹੈਂ।
ਰਹਿਣ ਦਾ।
ਰਹਿਣ ਦੇ ਅੱਜ, ਕੱਲ ਨੂੰ ਚੱਲ ਜੀ।
ਕੱਲ ਨੂੰ ਫੇਰ ਨੀ ਮੇਰਾ ਜੀ ਕਰਨਾ, ਢੀਠ ਹੋ ਕੇ ਮੈਂ ਬੈਠੀ ਰਹਿਣਾ।
ਤੇਰਾ ਦਿਲ ਨਾ ਕਰੇ ਤੂੰ ਤੇ ਸੌਂ ਲਈਏ। ਤੇ ਜੀ ਇੱਥੇ ਹੀ ਅਸੀਂ ਅੱਜ ਦੀ ਵੀਡੀਓ ਦਾ ਕਰਦੇ ਐਂਡ। ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ। ਤੇ ਸਿੰਮੀ ਭੈਣ ਨੇ ਮੈਨੂੰ ਕੀਤਾ ਇੱਕ ਕਮੈਂਟ ਵੀ ਟੀ-ਸ਼ਰਟ ਪੁੱਠੀ ਪਾਈ ਆ, ਉਹ ਮੈਨੂੰ ਚੇਤਾ ਭੁੱਲ ਗਿਆ ਸੀ, ਅੱਜ ਮੈਂ ਸਿੱਧੀ ਪਾਈ। ਕਹਿੰਦੀ ਵੀ ਉਹ ਕੀ ਉਹਦਾ ਨਾਂ ਆ, ਫੋਨ 'ਚ ਮੈਨੂੰ ਫੋਨ ਕੀਤਾ ਸੀ ਤੇ ਕਹਿੰਦੀ ਸੀ ਵੀ ਤੇਰੀ ਟੀ-ਸ਼ਰਟ ਜਿਹੜੀ ਆ ਨਾ ਉਹ ਪੁੱਠੀ ਪੈ ਗਈ ਆ। ਕਹਿਣਾ ਹੈ ਵੀ ਜਦੋਂ ਨਹੀਂ ਉਦੋਂ ਖੁਰਕਦੀ ਰਹਿੰਦੀ ਆ ਵਲੋਗ ਦੇ ਵਿੱਚ। ਮੇਰੇ ਨਾ ਪਤਾ ਕੀ ਜੂੰ ਨਹੀਂ ਹੈਗੀ, ਇਹ ਨਾ ਸਮਝ ਲਿਓ ਕਿ ਜੂੰ ਆ, ਮੇਰੇ ਨਾ ਸ਼ਿਕਰੀ ਆ, ਸ਼ਿਕੜੀ ਆ ਤੇ ਸ਼ਿਕੜੀ ਦੇ ਕਰਕੇ ਖਾਰਸ਼ ਹੁੰਦੀ।
ਜੂਆਂ ਹੋਣੀਆਂ ਪੱਕਾ, ਜੂਆਂ ਹੋਣੀਆਂ ਜੇ।
ਮੈਂ ਅਮ, ਹੋਰ ਪਤਾ ਕੀ ਕਰਾਂਗੀ, ਮਹਿੰਦੀ ਲਾਵਾਂਗੀ ਨਾ ਸ਼ਿਕੜੀ ਦੇ ਵਿੱਚ। ਕਹਿੰਦੇ ਵੀ ਉਹ ਜਿਹੜੀ ਪੱਤੀ ਦਾ ਪਾਣੀ ਬਣਾ- ਘੋਲ ਉਹ ਕਰਕੇ ਨਾ ਗਾੜਾ ਜਿਹਾ ਕਰਕੇ ਤੇ ਉਹ ਪਾ ਕੇ ਫਿਰ ਲਾਓ, ਫਿਰ ਸ਼ਿਕੜੀ ਜਿਹੜੀ ਨਾ ਹਟ ਜਾਂਦੀ ਆ। ਤੇ ਇਸ ਕਰਕੇ ਸ਼ਿਕੜੀ ਦੇ ਕਾਰਨ ਮੇਰੇ ਨਾ ਸਿਰ 'ਚ ਖਾਰਸ਼ ਹੁੰਦੀ, ਜਦੋਂ ਦੇ ਦਿਲ ਕਰੇ ਉਹਦੇ ਸਿਰ 'ਚ ਹੱਥ ਮਾਰ ਲੈਂਦੀ। ਉਂਝ ਮੇਰਾ ਸਿਰ ਬਿਲਕੁਲ ਸਾਫ਼ ਆ, ਬਿਲਕੁਲ। ਸੰਦੀਪ ਦਾ ਤੇ ਮੈਨੂੰ ਪਤਾ ਨਹੀਂ, ਮੇਰਾ ਸਿਰ ਬਿਲਕੁਲ ਸਾਫ਼ ਆ।
ਹੂੰ
ਅਨੀ ਆਹ ਜਿਹੜਾ ਮੱਛਰ ਆ ਨਾ ਸਵੇਰੇ ਉਹ ਲੰਘ ਗਿਆ ਗਲੇ ਦੇ ਵਿੱਚ, ਨੱਕ ਤੋਂ ਸਿੱਧੇ ਗਲੇ 'ਚ। ਉਹ ਅੱਗੇ ਗਲਾ ਖਰਾਬ ਹੀ ਤੇ ਹੁਣ ਜ਼ਿਆਦਾ ਪੀੜ ਹੋਣ ਡਿਆ। ਚੁੰਨੀ ਵੀ ਪ੍ਰੈਸ ਕਰਨੀ ਨਾਲ?
ਹੂੰ।
ਆਹ ਕੋਟਨ ਦੀ ਹੈ ਤੇ ਕਰ ਸਕਦੇ ਹਾਂ ਨਾ।